ਮੰਮੀ ਨੂੰ ਕਰ ਦੋ, ਮੰਮੀ ਨੂੰ ਵੀ ਕਰ ਦੋ।
ਕੋਈ ਨਹੀਂ ਕਰਦੇ ਕੋਈ ਨੂੰ।
ਕੋਈ ਨੂੰ।
Bye bye.
ਸੱਚੀ ਕਿ
ਉਹ ਪੋਟੀ ਕੀਤੀ ਉਹਨੇ, ਸਾਰੇ ਕੱਪੜੇ ਖਰਾਬ ਹੋ ਗਏ।
ਹਾਂ, ਪੋਟੀ ਕੀਤੀ ਜੀ ਵਿਚਾਰੇ ਨੇ। ਚਲ ਕੋਈ ਨਾ, ਕੋਈ ਨਾ, ਕੋਈ ਨਾ। ਬਹੁਤ ਹੀ ਸਸਤੇ ਰੇਟਾਂ ਤੇ ਨਾ ਤੁਸੀਂ ਨਾਈਟ ਸੂਟ ਜਿਹੜੇ ਉਹ ਦੇਖ ਸਕਦੇ ਹੋ। ਸੱਚੀ 250 ਰੁਪਏ ਤੋਂ ਸਟਾਰਟਿੰਗ ਆ, ਇਸ ਤੋਂ ਅੱਗੇ ਅੱਗੇ ਪ੍ਰਾਈਸ ਜਿਹੜਾ ਵੱਧ ਜਾਂਦਾ ਹੈ। ਚਾਹ ਆ ਗਈ ਤੇ ਨਾਲ ਰਸ। ਰਸ ਖਾਣੇ ਹਰਗੁਣ? ਆਜੋ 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 ਆਜੋ। ਲੈ ਵੀ ਭਰਾ ਹੁਣਾਂ ਨੇ ਵੀ ਕੰਮ ਕਰਤਾ ਸ਼ੁਰੂ। ਇਹ ਉਧਰ ਵੀ ਆਪਣੇ ਗਵਾਂਢੀ ਸੀ ਤੇ ਇੱਧਰ ਵੀ ਆਪਣੇ ਗਵਾਂਢੀ ਹੈ ਕਿ ਨਹੀਂ?
ਹਾਂਜੀ।
ਇਹ ਵੈਸੇ ਆਪਾਂ ਨੂੰ ਵਧੀਆ ਹੋ ਗਿਆ। ਭਲਾ ਕਿਉਂ ਵਧੀਆ ਹੋ ਗਿਆ, ਇਹ ਵੀ ਤੁਹਾਨੂੰ ਕਾਰਨ ਦੱਸਦਾ। ਕਜਾ ਹਨਾ ਵਾਕਬੀ ਕੱਢਣੀ ਪੈਣੀ ਸੀ ਨਵੇਂ ਬੰਦੇ ਦੇ ਨਾਲ। ਕਜਾ ਪਹਿਲਾਂ ਵਾਕਬੀ ਹੈ ਤੇ ਕਜਾ ਨਾਲੇ ਪਤਾ ਹੈ ਵੀ ਬੰਦੇ ਕਿਦਾਂ ਦੇ ਆ। ਤੇ ਬੰਦੇ ਮਤਲਬ ਗੁੱਡ ਆ, ਮੇਰਾ ਮਤਲਬ ਕਹਿੰਦਾ ਬੰਦੇ ਗੁੱਡ ਆ, ਤਾਂ ਹੀ ਪਾਣੀ ਦੇ ਦਿੱਤਾ। ਜੇ ਮਾੜੇ ਹੁੰਦੇ ਤੇ ਆਖਣਾ ਹੀ ਨਾ ਕੰਮ ਖਰਾਬ ਏ। ਆਹ ਆਪਣਾ ਪਲਾਟ ਆ ਤੇ ਆ ਵੀਰ ਹੋਣਾ ਦਾ ਪਲਾਟ ਆ ਨਾਲ ਵਾਲਾ। ਇਹਨਾਂ ਦਾ 5 ਮਰਲੇ, 5 ਮਰਲੇ ਆ ਤੁਹਾਡਾ?
5 5 4।
ਆਹ ਵਾਲਾ ਇਹਨਾਂ ਦਾ ਵੇਖ ਲਓ। ਇਹ ਸਬਜ਼ੀਆਂ ਵੀ ਇਸ ਟਾਈਮ ਹੁਣ ਤੁਹਾਡੀਆਂ ਵਾ, ਜੋ ਮਰਜ਼ੀ ਖਾਓ।
ਹਾਂ।
ਅੰਕਲ ਦਾ ਸੁਭਾਅ ਬੜਾ ਵਧੀਆ ਵਾ।
ਮੈਂ ਤਾਂ ਉਹਨਾਂ ਨੂੰ ਕਿਹਾ ਲਓ, ਜਿੱਦਾਂ ਮਰਜ਼ੀ ਲਓ।
ਅੱਛਾ ਅੱਛਾ। ਲੈ ਵੀ ਸਾਡੀਆਂ ਜਾਣ ਦੀਆਂ ਹੋ ਗਈਆਂ ਘਰੇ ਤਿਆਰੀਆਂ, ਮੈਂ ਤਿਆਰ ਹੋ ਗਿਆ ਵਾਂ। ਤਿਆਰ ਅਸੀਂ ਨਹੀਂ ਫੀਤੀਆਂ ਲਾਉਣੀਆਂ, ਪਰਨਾ ਬੰਨਣਾ ਦਾ ਕੰਮ ਮੈਂ ਪਰਨਾ ਬੰਨ੍ਹ ਲਿਆ, ਤਿਆਰ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹਰਗੁਣ ਸਾਡੀ ਬਹੁਤ ਜ਼ਿਆਦਾ ਤੰਗ ਕਰਨ ਡਈ ਆ।
ਆ ਨਹੀਂ ਲੈਣਾ ਪੁੱਤ, ਆ ਫੋਨ ਨਹੀਂ ਆਪਣਾ, ਬਾਹਰੋਂ ਲੈ ਕੇ ਆ, ਮੰਜੇ ਤੇ ਪਿਆ।
ਤੇ ਕੱਲ ਰਹੇ ਸੀਗੇ ਭਾਜੀ ਹੁਣਾਂ ਵੱਲ, ਹੁਣ ਘਰੇ ਚੱਲੀਏ।
ਬਾਹਰੋਂ ਫੋਨ ਲੈ ਕੇ ਆ, ਬਾਹਰ ਪਿਆ।
ਘਰੇ ਇਸ ਕਰਕੇ ਤੇ ਕਿਉਂਕਿ ਕੰਮ ਵਾਲੀ ਨੇ ਫਿਰ ਆਉਣਾ ਤੇ ਆਪਣਾ ਉਹ ਵਿਚਾਰੀ ਮੁੜ ਕੇ ਨਾ ਚੱਲ ਜੇ ਕਿਤੇ।
ਮੰਜੇ ਤੇ ਪਿਆ, ਮੰਜੇ ਤੇ ਲੈ ਕੇ।
ਚੱਲ ਫਿਰ ਜਲਦੀ ਕਰ, ਉਹਨੇ ਮੁੜ ਕੇ ਚੱਲ ਜਾਣਾ ਸੀ।
ਚਲੋ।
ਚਲੋ ਜੀ, ਚਲੋ ਜੀ। ਤਾਂ ਬਸ ਉਹ ਗੱਲ ਚੇਤੇ ਹੀ ਆ ਜਾਂਦੀ ਮੀਨੂ ਵਾਲੀ। ਰਕਸ਼ਾ ਜਦੋਂ ਤਾਂ ਨੂੰ ਹੋ ਗਿਆ, ਮੀਨੂ ਨਹੀਂ ਬੈਠੀਆਂ ਮਗਰ ਰਕਸ਼ੇ ਦੇ ਸਾਰਾ ਪਰਿਵਾਰ ਜਿੱਦਾਂ ਬਹਿ ਬੂ ਗਿਆ ਤੇ ਰਕਸ਼ੇ ਦੇ ਭਾਜੀ ਮਗਰ ਜਰਾ ਭਾਰ ਪੈ ਗਿਆ ਤੇ ਭਾਜੀ ਜਿੱਦਾਂ ਉਹ ਗਧਾ ਨੀ ਤਾਂ ਨੂੰ ਟੰਗਿਆ ਹੁੰਦਾ, ਇਦਾਂ ਵਿਚਾਰਾ ਰਕਸ਼ੇ ਟੰਗ, ਨਹੀਂ ਨਹੀਂ ਨਹੀਂ, ਰਕਸ਼ਾ ਉਹ ਚੁੱਕਿਆ ਗਿਆ ਗਾਂਹ ਨੂੰ। ਇਹ ਗੱਲ ਸੱਚੀ ਹੈ ਕਿ ਇਹ ਧੌਣ ਭਰਨੇ ਪਈਆਂ ਝੜਕਦੇ ਏਦਾਂ ਹੋਇਆ।
ਉਹ ਪੋਟੀ ਕੀਤੀ ਉਹਨੇ, ਸਾਰੇ ਕੱਪੜੇ ਖਰਾਬ ਹੋ ਗਏ।
ਹਾਂ, ਪੋਟੀ ਕੀਤੀ ਜੀ ਵਿਚਾਰੇ ਨੇ। ਚਲ ਕੋਈ ਨਾ, ਕੋਈ ਨਾ, ਕੋਈ ਨਾ, ਫਿਰ ਕੀ ਆ।
ਉਹ ਕੰਬਲੀ ਦੀ ਰਹਿੰਦੀ ਬਾਹਰ ਪੋਟੀ ਕੀਤੀ।
ਆ ਵਧੀਆ ਕਣੀ ਟਾਈਮ ਲੰਘ ਜਿਆ ਕਰਨਾ ਹੁਣ ਸਾਫ ਸਫਾਈ ਦੇ ਵਿੱਚ ਹੀ, ਕਿ ਨਹੀਂ?
ਹੋਰ
ਆਇਆ ਆਇਆ ਭਾ।
ਵਾਹ।
ਨਹੀਂ ਨਹੀਂ, ਖਿੱਚਦੀ ਨਹੀਂ ਹੈਗੀ, ਉਦਾਂ ਨੂੰ ਮਾੜਾ ਜਿਹਾ ਲਾਡ ਜਿਹਾ ਕਰਦੀ, ਲਾਡ ਹੀ ਕਰਦੀ। ਨਾ ਆ ਨਾ ਆਇਓ ਆਇ ਆਇਓ ਨਾ ਚਾ ਆਈ ਚਾ ਕਰਦੀ।
ਮਾੜਾ ਜਿਹਾ ਹੱਥ ਲਾ। ਵੱਡਾ ਹੋ ਗਿਆ ਤੇ ਇਹਨਾਂ ਨੇ ਉਹ ਹੱਥ ਚੁੱਕਿਆ ਬੜੇ।
ਬਹੁਤ ਹੱਥ ਚੁੱਕਣੀ ਇਹਨਾਂ ਨੇ, ਇਹਨਾਂ ਟਿਕਣ ਥੋੜੀ ਦੇਣਾ ਸੀ ਤੇ ਉਹ ਗੱਲਾਂ ਡੇ ਕਰਨ।
ਮੈਂ ਕਹਿਣਾ ਉਹ ਚੀਜ਼ ਮੇਰੀ, ਉਹ
ਤੇ ਇੱਕ ਦੁਕਾਨ ਵੀ ਨਹੀਂ ਇਹਨਾਂ ਨੇ ਛੱਡਣੀ ਜਿਹੜੀ ਲਾਗੇ ਆ, ਬਹੁਤ ਪੈਸੇ ਖਰਚਿਆ ਕਰਨੇ ਇਹਨਾਂ ਨੇ।
ਪਾਈ ਕਰਨੀ ਭਾਵੇਂ।
ਲੱਲਾ ਲੱਗੀ ਉਹ ਕਰਨ ਹੁਣ ਪਾਰੀ, ਕੋਈ ਨਹੀਂ ਕਰਨ ਤਾਂ ਦੇਣ।
ਚੱਲ ਚੱਲ ਬਸ, ਥੋੜਾ ਵੱਡਾ ਹੋ ਲੈਂਦੇ ਫੇਰ ਕਰ ਲਿਆ।
ਚੱਲ ਪਾਰੀ ਵੀ ਕਰਦੀ ਦੀਦੀ, ਫਿਰ ਜਿੰਨੇ ਮਰਜ਼ੀ ਪਾਰੀਆਂ ਕਰੇ ਪਾ ਦੇ।
ਚੱਲ ਚੱਲੀਏ, ਚਲੋ ਬੋਲਦੇ ਨਹੀਂ, ਚੱਲ ਜਾਣਾ ਅਸੀਂ।
ਚਲੋ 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 ਚਲੋ। ਉਹ ਲੈ ਉਹਨੂੰ ਟੈਨਸ਼ਨ ਪੈ ਗਈ ਵੀ ਕਾਕੇ ਨੇ ਚੁੱਕ ਲਿਆ, ਮੈਨੂੰ ਚੁੱਕਿਆ ਨਹੀਂ ਹੈਂ।
ਚੱਲਿਆ ਈ ਉਹ।
ਆਈ ਮਗਰ
ਮੈਂ ਕਾਕਾ ਚੁੱਕ ਲਿਆ।
ਕਈ ਜਾਣੇ ਨਾ ਕਹਿਣ ਡੇ ਸੀ ਵੀ ਇਹਦੀ ਕੈਪ ਜਿਹੜੀ ਉਤਾਰ ਦਿਓ, ਤਾਂ ਸਾਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਅਜੇ ਇਹਨੂੰ ਮਤਲਬ ਪੀਲ ਗਿਆ ਵਾ, ਕੈਪ ਪਾ ਕੇ ਰੱਖਣੀ ਆ ਤੇ ਵਿੱਚੋਂ ਵਿੱਚ ਲਾ ਦਿਆ ਕਰੋ ਤੇ ਵਿੱਚ ਵਿੱਚ ਪਾ ਦਿਆ ਕਰੋ ਕੈਪ, ਹਨਾ। ਤੇ ਇੱਕ ਕਹਿੰਦੇ ਵੀ ਪੱਖਾ ਜਿਹੜਾ ਘੱਟ ਜਿਹਨੂੰ ਕਰਕੇ, ਤੇ ਉਹ ਪੱਖਾ ਘੱਟ ਕਰਕੇ ਰੱਖਿਆ ਵਾ।
ਬਸ ਥੋੜੇ ਦਿਨਾਂ ਦੀ ਗੱਲ।
ਥੋੜੇ ਦਿਨਾਂ ਦੀ ਗੱਲ ਆ ਬਸ। ਹਾਂਜੀ ਹਾਂਜੀ ਹਾਂਜੀ। ਕਹਿੰਦੀ ਮੈਨੂੰ ਵੀ ਚੁੱਕੋ, ਇੱਧਰ ਵੇ 705 ਜੀ ਪੈ ਗਈ ਓ, ਮੈਂ ਨਹੀਂ ਚੁੱਕਣਾ ਨਾ।
ਆਈ ਨਹੀਂ ਚੁੱਕਣਾ। ਲਿਆ ਇਹਨੂੰ ਚੁਕਾਈਏ ਮਾੜਾ ਜਿਹਾ ਘੁੱਟ।
ਭਾਨੂੰ ਵਾਹ ਕਰ ਦੋ, ਹੌਲੀ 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 ਪਿਆਰ ਨਾਲ।
ਚੁੱਕ ਲਿਆ ਭਾ।
ਹਰਗੁਣ ਨੇ ਵੀ ਕਾਕਾ ਚੁੱਕਿਆ ਸੀ, ਇਹਨੇ ਭਾ ਚੁੱਕਿਆ ਸੀ ਨਾ, ਆ ਭਾ ਚੁੱਕਿਆ ਸੀ।
ਬੜਾ ਸੋਹਣਾ ਹਿਲਾਉਣ ਡਈ।
ਆ ਕਹਿੰਦੀ ਵਾਹ ਵਾਹ।
ਸਾਰਾ ਪਤਾ ਹੈ।
ਹਾਂ ਹਾਂ, ਚਲੋ ਚੱਲੀਏ ਫਿਰ।
ਦਿਨੇ ਨੂੰ ਉਠਾਇਆ ਕਰੋ ਇਹਨੂੰ ਟਿੱਡੂ ਦਾ।
ਦਿਨੇ ਸੁੱਤਾ ਰਹਿੰਦਾ ਜਵਾਨ, ਤੇ ਰਾਤੀ 1 ਵਜੇ ਤੋਂ ਲੈ ਕੇ ਭਾਜੀ ਕਹਿੰਦੇ 6 ਵਜੇ ਤੱਕ ਜਾਗਦਾ ਵਾ।
ਫੜੋ ਇਹਨੂੰ।
1 ਵਜੇ ਤੱਕ 6 ਵਜੇ ਤੱਕ। ਮੰਮੀ ਨੂੰ ਕਰ ਦੋ, ਮੰਮੀ ਨੂੰ ਕਰ ਦੋ, ਕੋਈ ਨਹੀਂ।
ਕੋਈ ਨੂੰ ਕਰ ਦੇ, ਕੋਈ ਨੂੰ। Bye bye.
ਚਾਚੀ ਕੇ ਕਰ ਦੋ,
ਚਾਚਾ।
ਚਾਚੀਆ ਚਾਚੀਆ।
ਚਾਚਾ।
ਚੱਲ ਚੱਲੀਏ, ਦਾਦੀ ਦਾਦਾ ਵੀ ਘਰ ਆਨੀ, ਉਹ ਗਏ ਆ। ਚਲੋ ਚੱਲੀਏ ਆਪਾਂ ਹੁਣ। ਹੁਣ ਇਹਨੇ ਬੇਬੇ ਨੇ ਬਟਨ ਨੱਪੀ ਜਾਣੇ, ਹੋਰ ਕੁਛ ਨਹੀਂ ਕਰਨਾ ਇਹਨੇ। ਬਸ ਬਹਿ ਗਈ ਹੈ ਨਾ ਮੇਰੇ ਲਾਗੇ ਤੇ ਇਹਨੇ ਬਟਨਾਂ ਨੂੰ ਪੰਗੇ ਲਈ ਜਾਣੇ ਹੁਣ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਚਾਚਾ।
ਚਾਚੀਆ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਹੁੰਦੀ ਪੂਰੀ। ਵੇਖ ਲੈ ਕਦੀ ਕਿਸੇ ਨੂੰ ਫੋਨ ਲਾਈ ਜਾਂਦੀ, ਕਦੀ ਕੁਛ ਕਰਦੀ ਹੈ ਕੁੜੀ। ਹਾਂਜੀ ਚੱਲੀਏ ਜੀ ਮਹਾਰਾਜ ਬਾਬਿਓ, ਹੈਂ ਚਲੋ ਜੀ। ਅੱਜ ਰੀਲ ਇਹਦੀ ਬਣਾਈ ਹੈ ਇਹਦੇ ਭਰਾ ਦੇ ਨਾਲ।
ਲਵਲੀ ਨੂੰ ਫਿਰ ਅਸੀਂ ਲੈਂਦਾ, ਅਸੀਂ ਆਖਿਆ ਵੀ ਆ ਜਾ, ਤੈਨੂੰ ਇਹਨੂੰ ਉਧਰੋਂ ਬਾਹਰ ਲਿਆਂਦਾ ਸੀਗਾ ਕਿਰਨ ਦੀਦੀ ਵੱਲੋਂ, ਜੋ ਵਾਪਸ ਆਉਂਦੇ ਉਦੋਂ ਲਿਆਂਦਾ ਇਹਨੂੰ ਨਾਲ। ਭਰਾ ਆਏ ਨੇ ਮਿਲਣ ਵਾਸਤੇ ਤੇ ਇਹ ਦੋਵੇਂ ਗੁੰਗੇ ਨੇ ਵਿਚਾਰੇ, ਬੋਲਿਆ ਨਹੀਂ ਜਾਂਦਾ ਇਹਨਾਂ ਦੇ ਕੋਲੋਂ। ਤੇ ਬਾਈ ਹੁਣਾਂ ਦਾ YouTube ਦਾ ਚੈਨਲ ਆ, ਕਹਿੰਦੇ ਵੀ ਮੈਂ ਵਲੋਗਿੰਗ ਕਰਦਾ ਆ, ਆਹ ਚੈਨਲ ਸਾਰੇ ਜਣੇ ਜ਼ਰੂਰ ਸਪੋਰਟ ਕਰੇ। ਕਹਿੰਦੇ ਵੀ ਪਾਪਾ ਜੀ ਦੀ ਮੁੱਛ ਆ, ਦੱਸਣ ਦੇ ਫੋਟੋ ਵੱਲ ਵੇਖ ਕੇ ਨਾ। ਡੈਡੀ ਹੈ ਨਾ ਇੱਥੇ, ਇਹ ਦੋਨੋਂ ਜਣੇ ਦੋਨਾਂ ਕੋਲ ਨਹੀਂ ਬੋਲਿਆ ਜਾਂਦਾ। ਕਹਿੰਦਾ ਵੀ ਆਪਾਂ ਭੁਲੇਖੇ ਦੇ ਨਾਲ ਨਾ ਪਰਾਂ ਪਰਾਂ ਚਲ ਗਏ, ਹੋਰ ਚਲ ਗਏ, ਦੂਰ ਚਲ ਗਏ, ਬੇਗੋਵਾਲ ਲੈ ਗਿਆ ਇਹ ਬੇਗੋਵਾਲ ਲੈ ਗਿਆ, ਕਦੇ ਉੱਧਰ ਲੈ ਗਿਆ ਪਰਾਂ।
ਅੱਛਾ, ਕਿਸੇ ਦੇ ਘਰ ਚਲੇ ਗਏ।
ਇਹਨੇ ਲਿਖ ਕੇ ਦੱਸਿਆ ਮੈਨੂੰ ਚੈਟ ਦੇ ਵਿੱਚ, ਕਹਿੰਦਾ ਬੇਗੋਵਾਲ ਲੈ ਗਿਆ ਇਹ ਲੋਕੇਸ਼ਨ ਲਾ ਕੇ। ਹਲ ਦਹੀਂ ਲੈਣ ਦਾ ਇਹਦੇ ਦੁੱਧ ਦਾ ਚੇਤਾ ਹੀ ਭੁੱਲ ਗਿਆ ਜਾ ਯਾਰ। ਚਲੋ ਕੋਈ ਗੱਲ ਨਹੀਂ, ਚੌਲ ਬਣੇ ਆ। ਡੈਡੀ ਜੀ ਗਏ ਸੀਗੇ ਆਪਣਾ ਏਅਰਪੋਰਟ ਰੋਡ ਅੰਮ੍ਰਿਤਸਰ, ਉੱਥੇ ਕੰਮ ਸੀਗਾ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ, ਤੇ ਹੁਣੇ ਜੇ ਆਏ ਨੇ। ਇਹ ਮੇਰੇ ਨਾਲ ਆਈ ਆ, ਕਹਿੰਦੀ ਮੈਂ ਵੀ ਜਾਣਾ ਵਾ, ਇਹਨੂੰ ਨਾਲ ਲੈਣ ਦਾ ਫਿਰ ਮੈਂ ਰੋਣ ਡਈ ਸੀ। ਚੱਲੀਏ, ਚਲੋ ਬਾਏ ਕਰ ਦੋ ਹੁਣ ਸਾਰਿਆਂ ਨੂੰ, ਬਾਏ ਬਾਏ।
ਬਾਏ
ਕੱਲ ਕਿਰਨ ਹੁਣਾਂ ਦੇ ਕਾਕੇ ਨੂੰ ਕੀ ਕਹਿੰਦੇ 13ਵਾਂ ਵਰਾ ਲੱਗ ਜਾਣਾ ਦਾ, ਕਹਿੰਦੇ 13 ਵਰਿਆਂ ਦਾ ਹੋ ਜਾਣਾ ਕੱਲ ਉਹਨੇ। ਤੇ ਕੱਲ ਗੁਰਦੁਆਰੇ ਬਾਬਾ ਜਾਊਗਾ, ਪਤਾ ਨਹੀਂ ਉਹ ਜਲ ਛਕਾਉਂਦੇ ਹੁੰਦੇ ਨੇ ਖਣੀ, ਤੇ ਅਰਦਾਸ ਬੇਨਤੀ ਕਰ ਦਿੰਦੇ ਬਾਬਾ ਜੀ, ਉਹ ਕਰਨਗੇ ਕੱਲ। ਕੋਠੇ ਤੇ ਹੀ
ਹੂੰ।
ਲੈ ਵੀ ਆ ਗਈ ਘੁੰਮ ਕੇ ਕੋਠੇ ਤੋਂ, ਦਾਦੀ ਆਪਣੀ ਦੇ ਨਾਲ ਗਈ ਸੀ। ਇਹਨੇ ਸੰਦੀਪ ਨੇ ਲਿਆਂਦਾ ਵੀ ਕਿਤੇ ਡਿੱਗ ਹੀ ਨਾ ਪਏ ਕਿਤੇ ਗਾ, ਕਿਉਂਕਿ ਮੰਮੀ ਆਪਣੇ ਕੰਮ ਲੱਗੇ ਨੇ ਕਿ ਨਹੀਂ।
ਪੌੜੀਆਂ ਚੋਂ ਖਲੋ ਜਾਂਦੀ ਨਾ।
ਆਹੋ ਭਾਈ ਕੱਲ ਬਾਜੀ ਪਈ ਸੀ ਨਾ ਇਹਦੀ ਪੌੜੀਆਂ ਤੋਂ, ਕੱਲ ਦੋ ਪੌੜੀਆਂ ਚੜੀ ਐਵੇਂ ਆਖੀ ਪਤਾ ਨਹੀਂ, ਤੇ ਉੱਥੋਂ ਇਹ ਪਿਛਾਂਹ ਨੂੰ ਡਿੱਗੀ ਹਨਾ।
ਹਾਲੇ ਇੱਕੋ ਪੌੜੀ ਤੇ ਪਿੱਛੋਂ ਆ।
ਬਚਾਅ ਹੋ ਗਿਆ ਚਲੋ, ਸੱਟ ਨਹੀਂ ਲੱਗੀ, ਮਹਾਰਾਜ ਨੇ ਕਿਰਪਾ ਕਰਤੀ। ਅਜੇ ਆਹ ਹੇਠਾਂ ਹੀ ਦੋ ਪੌੜੀਆਂ ਹੀ, ਇੱਕ ਦੂਜੀ ਸਟੈਪ ਤੋਂ ਡਿੱਗੀ। ਚੁਗਲੀਆਂ ਚੁਗਲੀਆਂ ਇਹਦੀ ਪੈ ਗਈ ਬਾਜੀ।
ਨਹੀਂ। ਹਾਂ, ਬਿੱਕੂ ਦਾ ਚੰਗਾ ਵਿਚਾਰੇ ਦਾ ਮੱਥਾ ਕਿੰਨੇ ਦਾ ਨੀਲਾ ਹੋ ਗਿਆ ਸੀ ਵਿਚਾਰੇ ਦਾ, ਨਿੱਕੇ ਜਿਹੇ ਦਾ।
ਮੈਂ ਲਾਈ ਵੀ ਅੱਜ ਬਿੰਦੀ, ਅੱਜ ਤੇ ਬਿੰਦੀ ਲਾਈ ਨੀ।
ਉਹ ਵੀ ਹਰਗੁਣ ਵਾਂਗੂ ਹੀ ਦੋਵਾਂ ਤਿੰਨਾਂ।
ਅੱਛਾ ਅੱਛਾ, ਕੈਮਰੇ ਪਤਾ ਨਹੀਂ ਫੋਨ ਦੇ ਕੈਮਰੇ ਵੀ ਖਰਾਬ ਹੋ ਗਏ ਯਾਰ, ਆਪਣੇ ਆਪ ਬਲਰ ਜਿਹੇ ਹੋ ਜਾਂਦੇ ਆ। ਵੇਲੇ ਹੁਣ ਕੈਮਰਾ ਸਹੀ ਹੋ ਗਿਆ ਨਾ, ਵਿੱਚੋਂ ਵੇਖੀ ਵੀਡੀਓ ਮੰਮੀ, ਆਹ ਵਾਲੀ ਆਪਣੀ ਵੀਡੀਓ ਵੇਖ ਕੇ ਵਿੱਚੋਂ ਬਲਰ ਜਿਹੀ ਹੋ ਜਾਂਦੀ ਆ, ਹੋ ਜਾਂਦੀ ਨਾ।
ਆਹੋ।
ਆ ਗਈ ਹੈ ਘੁੰਮ ਕੇ? ਹੈਂ, ਆ ਗਈ ਹੈ? ਬਾਈ ਚਲੋ ਬਹਿ ਜਾਓ ਹੁਣ, ਮੰਮੀ ਦਾਦੀ ਥੱਕ ਗਏ।
ਹੁਣ ਇਹਨੂੰ ਤਾਂ ਚੜਾ ਲਿਆ, ਹੁਣ ਬਿਸਕੁਟ ਦਿੱਤੇ ਖਾਣ ਨੂੰ।
ਅੱਜ ਮੈਂ ਗਿਆ ਸੀ ਪਲਾਟ ਦੇ, ਜੋ ਉੱਥੇ ਮੋਟਰ ਚਲਾਈ, ਸਬਮਰਸੀਬਲ ਮੋਟਰ ਚੱਲੀ ਨਹੀਂ, ਮੈਨੂੰ ਲੱਗਦਾ ਉਹ ਖਰਾਬ ਹੋ ਗਈ, ਉਹਦਾ ਕੰਮ ਖਰਾਬ ਹੋ ਗਿਆ ਸਬਮਰਸੀਬਲ ਮੋਟਰ ਦਾ।
ਵਿਖਾਉਣੀ ਪਊਗੀ ਹਨਾ।
ਪਤਾ ਨਹੀਂ ਉਹਦੇ 'ਚ ਘੱਟਾ ਘੁੱਟਾ ਪੈ ਗਿਆ ਜਾਂ ਕੀ ਚੱਕਰ, ਜਾਮ ਹੋ ਗਈ ਹੈ। ਕਿੰਨਾ ਚਿਰ ਮੈਂ ਜ਼ੋਰ ਜ਼ੋਰ ਲਾ ਕੇ ਟੁੱਟ ਗਿਆ, ਸਗੋਂ ਤਾਰ ਵੀ ਮਾੜੀ ਜਿਹੀ ਸੜ ਗਈ ਤੇ ਮੈਂ ਉਹ ਗਰਮ ਹੋ ਗਈ ਤਾਰ, ਮੈਂ ਚਲਾਉਂਦਾ ਰਿਹਾ, ਸੜ ਗਈ ਤਾਰ, ਫਿਰ ਦੋਹਰੇ ਜੋੜੀ।
ਜਾਂ ਅੱਛਾ।
ਹਾਂਜੀ, ਇਹ ਘੰਟੇ ਇਹ ਘੰਟੇ ਮੇਰੀ ਹਰਗੁਣ ਦੇ ਨਾ ਵਾਲ ਬੜੇ ਸਿਰ ਦੇ ਵਿਰਲੇ ਆ, ਤੇ ਸਾਰੇ ਜਣੇ ਸਹੀ ਸਲਾਹ ਦਿਓ, ਟਿੰਡ ਕਰਾਉਣੀ ਚਾਹੀਦੀ ਕਿ ਨਹੀਂ? ਆਹ ਵੇਖੋ, ਵਾਲ ਬਹੁਤ ਵਿਰਲੇ। ਰੁਕ ਜਾ ਪੁੱਤ ਇੱਕ ਮਿੰਟ, ਇੱਕ ਮਿੰਟ। ਆਹ ਵੇਖੋ, ਜਿੱਥੇ ਹੱਥ ਮਾਰੀ ਨਾ, ਵਾਲ ਵਿਰਲੇ ਇਹਦੇ ਬਹੁਤ ਜ਼ਿਆਦਾ। ਤੇ ਕਿੱਦਾਂ ਇਹ ਟਿੰਡ ਕਰਾਉਣੀ ਚਾਹੀਦੀ ਜਾਂ ਨਹੀਂ, ਸਾਰੇ ਜਣੇ ਸਲਾਹ ਦਿਓ। ਤੇ ਸੰਦੀਪ ਹੋਣੀ ਤਾਂ ਪਹਿਲਾਂ ਕਹਿੰਦੇ ਸੀਗੇ ਵੀ ਇਹਦੀ ਟਿੰਡ ਕਰਵਾ ਦਈਏ, ਛੋਟੀ ਸੀਗੀ, ਤੇ ਮੈਂ ਨਹੀਂ ਹੁਣ ਤੇ ਮੈਂ ਕਿਹਾ ਨਹੀਂ, ਇਹ ਕੰਮ ਨਹੀਂ ਕਰਨਾ, ਟਿੰਡ ਨਹੀਂ ਮੈਂ ਕਿਹਾ ਕਰਾਉਣੀ, ਜੋ ਮਰਜ਼ੀ ਹੋ ਜੇ। ਪਰ ਹੁਣ ਮੈਨੂੰ ਲੱਗਣ ਡਿਆ ਵੀ ਵਾਲ ਬਹੁਤੇ ਬਰੀਕ ਆ, ਬਹੁਤ ਪਤਲੇ ਵਾਲ ਆ, ਤੇ ਉਧਰੋਂ ਵਿਰਲੇ ਬਹੁਤ ਜ਼ਿਆਦਾ, ਕਰਾ ਲੈਣੀ ਚਾਹੀਦੀ ਸੀ ਉਦੋਂ। ਹੁਣ ਥੋੜੀ ਜਵਾਨ ਹੋ ਗਈ ਤੇ ਬੜੀ ਭੈੜੀ ਲੱਗਣਾ ਜੇ ਕਰਾਈ ਤੇ, ਪਰ ਫਿਰ ਵੀ ਚਲੋ ਰਹਿ ਦਿਓ ਇੱਕ ਵਾਰੀ। ਜਾਂ ਫਿਰ ਮੇਰਾ ਦਿਲ ਕਰਦਾ ਕਈ ਵਾਰ ਵੀ ਸਾਈਡਾਂ ਕਰਾ ਦਾਂਗੇ, ਸਾਈਡਾਂ ਜਿੱਦਾਂ ਮੁੰਡਿਆਂ ਵਾਂਗੂ ਕਟਿੰਗ ਕਰਾ ਦਾਂ ਇੱਕ ਵਾਰੀ, ਉਸ ਤੋਂ ਬਾਅਦ ਵਿੱਚ ਰਹਿਣ ਤੋਂ ਬਾਅਦ, ਉਸ ਤੋਂ ਬਾਅਦ ਨਹੀਂ ਕਰਾਉਂਦਾ ਵੀ। ਤੇ ਦੱਸਿਓ ਸਾਰੇ ਜਣੇ ਕਿੱਦਾਂ, ਸਹੀ ਆ? ਚਾਰ ਜਾਂ ਪੰਜ ਲਾ ਲਾ ਬੜੇ। ਮੈਂ ਵੇਖਾਂ ਭਲਾ ਬਾਪੂ ਪਲਾਟ ਦੇ ਵਿੱਚ ਗਿਆ ਆ ਵੀ ਮੋਟਰ ਸਹੀ ਹੋਈ ਕਿ ਨਹੀਂ। ਮੋਟਰ ਦਾ ਕੰਮ ਹੋ ਗਿਆ ਯਾਰ, ਕੰਮ ਖਰਾਬ ਹੋ ਗਿਆ। ਕਈ ਵਾਰੀ ਖਰਚੇ ਜਿਹੜੇ ਨੇ ਆ ਪੈਰ ਤੇ ਕਾਫੀ ਜ਼ਿਆਦਾ ਪੈ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਹੁਣ ਜਾ ਕੇ ਵੇਖੀਏ ਭਲਾ ਵੀ ਸਹੀ ਹੋ ਗਈ ਜਾਂ ਨਹੀਂ ਹੋਈ, ਕਿ ਅਜੇ ਵੀ ਘੁਲਣ ਡਿਆ ਬਾਪੂ ਇੱਥੇ। ਪਾਪਾ ਦੇ ਉਹ ਲੱਗਾ ਈ। ਚਲਾਈ ਮੋਟਰ ਜੀ ਕਿ ਨਹੀਂ ਡੈਡੀ?
ਲਾਉਂਦੇ ਆ, ਵੇਖਦੇ ਆ ਟਰਾਈ ਮਾਰ।
ਮੈਂ ਪੰਗੇ ਬੜੇ ਲਏ ਸੀ, ਨਹੀਂ ਚੱਲੀ ਜੁੱਤੀ, ਤਾਰ ਸਗੋਂ ਸੜ ਗਈ।
ਕੋਈ ਨਹੀਂ ਸੜੀ, ਸਭ ਸਹੀ ਹੋਣਾ।
ਲੈ ਵੀ ਪਾਪੇ ਨੇ ਚਲਾਤੀ ਇਹ ਮੋਟਰ, ਉਹ ਤਾਰ ਲਾਈ ਤੇ ਦੋ ਤਿੰਨ ਵਾਰੀ ਸੁੱਚ ਨੂੰ ਔਨ ਆਫ ਕਰਕੇ ਚਲਾਇਆ ਤੇ ਚੱਲ ਗਈ। ਮੈਂ ਬਥੇਰੇ ਪੰਗੇ ਲਏ ਪਰ ਮੇਰੇ ਕੋਲ ਚੱਲੀ ਨਹੀਂ। ਉਹ ਗੱਲ ਪਾਪਾ ਜਿੰਦਾਬਾਦ ਹੋ ਗਿਆ ਕਹਣੀ ਚੱਲ ਗਈ। ਹੁਣ ਵੱਲ ਪਾਣੀ ਆਉਣ ਡਿਆ, ਪਾਣੀ ਲਾਤਾ ਸਬਜ਼ੀਆਂ ਨੂੰ। ਮੈਂ ਤੇ ਖਾ ਰਿਹਾ ਅਮਰੂਦ ਫਸਟ ਕਲਾਸ। ਭਰਾ, ਉਹਦੇ ਤਾਰਾਂ ਤੂਰਾਂ ਮੇਰੇ ਕੋਲ ਗਲਤ ਲੱਗ ਗਈਆਂ ਤੇ ਡੈਡੀ ਮੈਨੂੰ ਗਾਲਾਂ, ਤੂੰ ਅੱਗ ਲਾਤੀ, ਮੋਟਰ ਸਾੜ ਦੇਣੀ ਤੂੰ, ਇਦਾਂ ਉਦਾਂ ਦੁਆਲੇ ਹੋ ਗਏ ਮੇਰੇ। ਹੈਂ,
ਪਾਣੀ
ਮੈਂ ਵਧੀਆ ਕੰਮ ਕਰਦਾ ਭਾਈ ਹੁਣ। ਆ ਵੇਖੋ, ਕਿਉਂ ਕੈਮਰੇ ਮਾੜੇ ਸਾਡੇ ਧੁੰਦਲੇ ਹੋ ਗਏ ਆ।
ਇਹ ਉਹ ਹੁਣ
ਕੰਮ ਵਧੀਆ ਹੋ ਗਿਆ ਕਿ ਨਹੀਂ?
ਲੈ ਜੀ ਨਾਲ।
ਇਹ ਕੀ ਆ ਭਾਜੀ? ਕਹਿੰਦੇ ਧਨੀਆ, ਧਨੀਆ ਨਹੀਂ ਮੁੱਕਣ ਡਿਆ। ਮੈਂ ਮਿੱਠੇ ਚੌਲਾਂ ਦੇ ਧਨੀਆ ਪਵਾ ਲਓ ਕਿ ਨਹੀਂ?
ਦੋ ਪੀਸ ਕੱਟੇ ਆ ਲੈ ਜੀ ਜਗ੍ਹਾ ਜਾਣ ਲੱਗੇ।
ਠੀਕ ਹੈ।
ਹਾਂ, ਇਹ ਚ ਕੀ ਧਰਤਾ ਹੁਣ?
ਇਹ ਚ ਮਿੱਠੇ ਚੌਲ,
ਭਾਜੀ ਮੈਨੂੰ ਇਹ ਚੇਤਾ ਆ ਗਿਆ ਵਾ, ਉਹ ਕਹਿੰਦੇ ਆ ਸਬਜ਼ੀ 'ਚ ਕੀ ਪਾਇਆ ਵਾ? ਆ ਗੰਢੇ ਕੱਲੇ, ਆ ਗੰਢੇ ਕੱਲੇ, ਆ ਟਮਾਟਰ ਕਿੱਥੇ, ਅਦਰਕ ਕਿੱਥੇ?
ਮਿੱਠੇ ਮੰਮੀ, ਮਿੱਠੇ।
ਉਹ ਸਰਕਾਰੀ ਹਸਪੀਟਲ 'ਚ ਰੇਡ ਪੈਂਦੀ ਆ।
ਆੜੀ ਯਾਰ ਡੇਟ ਲੰਘ ਗਈ।
ਐਕਸਪਾਇਰ ਹੋ ਗਿਆ ਬਸ।
ਭਾਜੀ ਫਰਿੱਜ ਸਾਫ਼ ਕਰਨ ਦਿਆ। ਇੱਕ ਗਲਾਸ ਚ ਇੰਨਾ ਕੁ ਗੁੜ ਨਾਲ ਮਿੱਠੇ ਹੋ ਜਾਣੇ।
ਭਾਜੀ ਨੇ ਡਿਗਰੀ ਕੀਤੀ ਜਿੱਦਾਂ ਭਾਜੀ ਨੇ ਪੁੱਛਣ ਡਈ, ਭਾਜੀ ਨੇ
ਇਹ ਦੇਖਿਆ ਇਹ ਦੇਖਿਆ ਰੋਜ਼ ਹੀ ਧਰਦਾ।
ਦੇਖ ਰੋਜ਼ ਤਾਂ
ਵੀ ਇਹ ਮੇਰੀ ਬੇਇੱਜ਼ਤੀ ਕਰਨ ਡਈ ਤੇ ਬੁੱਢੀ ਤੋਂ ਡਰਦਾ ਇਹ ਰੋਜ਼ ਚੌਲ ਧਰਦਾ ਆ।
ਚੱਲ ਇੰਨਾ ਕੁ ਪਾ ਲੈਂਦੇ ਆ
ਉਹ ਕਾਈ ਆ।
ਸੌਂਫ ਨਾ ਪਾਵੇਂ, ਸੌਂਫ ਵਾਲੇ ਨਹੀਂ ਖਾਂਦੇ।
ਥੋੜੇ ਬਹੁਤ।
ਆ ਸੌਂਫ ਨਾ ਪਾਇਓ। ਆਹੋ, ਕਾਜੂ ਬਦਾਮ ਕੋਈ ਪਾਉਣੇ? ਮਗਜ ਕਾਜੂ ਪਵਾ ਲਓ, ਬਦਾਮ ਪਵਾ ਲਓ। ਲੈ
ਗਰਮ ਪਤਾ ਕਿੰਨੇ ਹੁੰਦੇ ਆ।
ਝੂਠ ਬੋਲੀ ਜਾਂਦੇ ਰਹਿੰਦੇ।
ਪਾਪਾ ਉੱਥੇ ਟੁੱਟ ਟੁੱਟ ਮੰਡੇ ਤੇ ਇਹਨਾਂ ਨੂੰ ਆਉਂਦੀਆਂ ਗੱਲਾਂ ਹੈ।
ਨਹੀਂ, ਇਹ ਜਿਹੜੀ ਸਬਜ਼ੀ ਲਾਉਣੀ ਨਾ, ਇਹ 'ਚ ਮਿਹਨਤ ਬਹੁਤ ਆ।
ਹੋਰ ਕੀ ਹੈ, ਇਹਨਾਂ ਨੂੰ ਕੀ ਪਤਾ।
ਬੜੀ ਮਿਹਨਤ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ। ਅਖੀਰੇ ਅਖੀਰੇ ਭਾਪੇ ਨੇ ਸਾਰੇ ਲਿਆ ਕੇ ਦਿੱਤੇ।
ਟਮਾਟਰ ਪਾਉਣੇ ਨਾ ਉਹਦੇ ਵਿੱਚ?
ਹਾਂਜੀ, ਪਾਉਣੇ। ਇੱਕ ਇੱਕ ਦੇ ਦੋ ਕਿੰਨੇ ਲਿਆ ਕੇ।
ਹਾਂ।
ਮਿੱਠੇ ਚੌਲਾਂ 'ਚ ਕੌਣ ਪਾਉਂਦਾ ਟਮਾਟਰ?
ਆਇਆ ਕਿ ਮਿੱਠੇ ਚੌਲਾਂ 'ਚ ਨਹੀਂ ਪਾਉਣੇ, ਭਿੰਡੀਆਂ 'ਚ ਪਾਉਣੇ।
ਦੋ ਪਾ ਦੇ।
ਭਿੰਡੀਆਂ 'ਚ
ਹਾਂਜੀ।
ਤੇ ਭਿੰਡੀਆਂ ਬਣਾ ਦੇ ਵਧੀਆ ਤਰੀਕੇ ਦੀਆਂ, ਜ਼ਬਰਦਸਤ ਦੀਆਂ।
ਉਦਣ ਵਧੀਆ ਤੇ ਨਹੀਂ ਬਣੀਆਂ?
ਬਣੀਆਂ ਤੇ ਵਧੀਆ ਸੀ।
ਫਿਰ
ਵਧੀਆ ਬਣੀਆਂ ਫੇਰ ਉਦਾਂ ਦੀਆਂ, ਮਤਲਬ ਕਹਿਣ ਦਾ ਫਸਟ ਕਲਾਸ ਬਣਾਉਣੀ ਆ ਬਸ।
ਆਹ ਵਿੱਚ ਇਹਦਾ ਟਮਾਟਰ ਇਹਦੇ 'ਚ ਹੀ।
ਹਾਂ।
ਨਹੀਂ ਨਹੀਂ, ਟਮਾਟਰ ਉਹ ਲਾਲ ਲਿਫਾਫੇ 'ਚ ਰੱਖੋ ਨਾ, ਲਾਲ ਵਾਹਵਾ ਕਿਸੇ ਨੂੰ ਪਤਾ ਲੱਗਦਾ ਵਾਹਵਾ ਟਮਾਟਰ ਲਾਲ ਆ। ਪਾਪੇ ਨੇ ਦੇ ਆ ਹਰੇ ਟਮਾਟਰ ਵਿੱਚ ਪਾਉਂਦਾ ਲਾਲ ਹੋ ਜਾਣਗੇ।
ਮਿਰਚਾਂ ਵੀ ਕਿੰਨੀਆਂ ਕਿੰਨੀਆਂ ਲਿਫਾਫਿਆਂ 'ਚ ਮਿਰਚਾਂ ਵੀ ਰੱਖੀਆਂ।
ਹੈਂ?
ਆ ਕਿਸੇ ਨੇ ਅੰਬ ਉੱਤੋਂ ਤੇ ਲਾ ਲਏ ਤੇ ਗਿੜਕੀ ਰੱਖਤੀ ਵਿੱਚ, ਬੰਦਾ ਗਿੜਕੀ ਬਾਹਰ ਸੁੱਟ ਦੇ ਛਿਲਕੇ ਜਿਹੇ ਲਾ ਕੇ।
ਉਹ ਮੁਸ਼ਕ ਗਿਆ, ਮੁਸ਼ਕ ਗਿਆ।
ਦੀਦੀ ਨੇ ਉਧਰ ਤੁਹਾਨੂੰ ਤੇ ਨੀ ਕੱਟ ਕੇ ਦਿੱਤਾ ਸੀ ਕਿ ਅੰਕਲ ਇੱਥੇ ਜਦੋਂ ਕੱਟ ਕੇ ਦੇ ਕੇ ਮੈਂ ਬਾਕੀ ਫਰਿੱਜ 'ਚ ਰੱਖਤਾ।
ਆਹੋ, ਦਿੱਤਾ ਹੀ ਦਿੱਤਾ ਹੀ।
ਹੁਣ ਆ।
ਮਿੱਠੇ ਚੌਲ ਲੱਗੇ ਬੰਨ, ਮੈਂ ਤੇ ਚੌਲਾਂ ਕਰਕੇ ਢੇਰੀ ਢਾਲੀ ਹੋਈ। ਮੈਂ ਵੀ ਓਦਾਂ ਚੱਲਿਆ ਸੀ ਘਰੇ। ਜਦੋਂ ਇਹਨਾਂ ਨੇ ਕਿਹਾ ਗੁੜ ਵਾਲੇ ਚੌਲ ਲੱਗੇ ਬੰਨ, ਮੈਂ ਨਾਲ ਹੀ ਤੁਹਾਨੂੰ ਸੁੱਟ ਲਈ। ਮੈਂ ਕਿਹਾ ਕੋਈ ਨੀ, ਰਹਿ ਕੇ ਜਾਣੇ।
ਜੇ ਜ਼ਿਆਦਾ ਟਾਈਮ ਲੱਗਣਾ ਫਿਰ ਮੈਂ ਜਾਵਾਂ।
ਜੇ ਜਾਣਾ ਚੱਲ ਜਾਓ ਵੀ। ਮੈਂ ਫਿਰ ਉਹਦੇ ਵੀ ਜ਼ਿਆਦਾ ਤਾਂ ਨਹੀਂ, ਕੌਲੀ ਕੁ ਪਾ ਕੇ ਲੈ ਹੁਣ ਉਹਨਾਂ ਵਿਚਾਰੇ ਆਪਣੇ ਜੋਗੇ, ਮੈਂ
ਨਹੀਂ,
ਨਹੀਂ, ਆ ਜਾ, ਆ
ਉਹਨੇ ਕੁ ਲੈ ਕਹਿੰਦੀ।
ਮੈਂ ਹੈ ਤੇ ਚਲੋ ਕੌਲੀ ਖਾਣੇ, ਮੈਨੂੰ ਸ਼ੂਗਰ ਹੈ, ਮੈਂ ਜ਼ਿਆਦਾ ਹੀ ਖਾ ਕੇ ਮੈਂ ਸ਼ੂਗਰ ਹੋਣੇ।
ਠੀਕ ਹੈ।
ਜਾ। ਉਹਨਾਂ ਦਾ ਹੈਗਾ ਮਸਲਾ।
ਕਿੰਨਾ ਦਾ ਹੋ ਗਿਆ, ਹੋ ਗਿਆ। ਹਰਗੁਣ ਨੇ ਚੁਕਾਇਆ ਸੀ ਕਾਕਾ, ਫਿਰ ਉਹਨੂੰ ਕਰਦੀ ਵਾਹ ਵਾਹ, ਜਿੱਦਾਂ ਅਸੀਂ ਨੀ ਮਤਲਬ ਇੱਕ ਦਿੱਤੇ ਥਾਪੜ ਦੇ ਮਾੜਾ ਮਾੜਾ ਕਰਕੇ, ਤੇ ਉਹਨੂੰ ਕਹਿੰਦੀ ਵਾਹ ਵਾਹ ਥਾਪੜੇ, ਉਹਨੂੰ ਵੀ ਬੜਾ ਸੋਹਣਾ। ਪਰ ਉਦਾਂ ਇੱਕ ਇੱਕ ਗੱਲ ਹੁਣ ਇਹਨੂੰ ਪਤਾ ਲੱਗ ਗਿਆ, ਮੈਂ ਕਿਹਾ ਵੀ ਭਾ ਆ, ਮਾਰਨਾ ਨਹੀਂ ਬਿਲਕੁਲ ਨਹੀਂ, ਟੱਚ ਕਰਦੀ ਮਾੜਾ ਜਿਹਾ, ਲਾਡ ਕਰਦੀ ਇਹਨੂੰ, ਕੁਛ ਨਹੀਂ ਆਂਦੀ।
ਵਧੀਆ ਕਿ
ਹਾਂਜੀ, ਆ ਗਏ ਜੇ ਮੰਮੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇਹ ਕਾਤੇ ਆਟੋ ਤੇ? ਅੱਛਾ ਅੱਛਾ ਅੱਛਾ, ਠੀਕ ਆ।
ਕਿਦੋਂ ਕਦੇ ਤੁਰੇ ਜੀ?
ਹੈਂ?
ਕਿਦੋਂ ਕਦੇ ਤੁਰੇ?
ਹੋਏ ਗਏ 5-6 ਘੰਟੇ।
10 ਰੁਪਏ ਖਰਚ ਕੇ ਆਈ ਹੋ, ਕਿਸੇ ਦੇ ਮਗਰ ਨਾ ਲੱਗਿਆ ਕਰ, ਸਿਆਣਾ ਮੈਣਾ, ਮੇਰੀ ਆਖੀ ਜਿੰਨਾ ਮੇਰੀਆਂ ਗੱਲਾਂ ਤੇ ਬਾ ਗੌਰ ਕਰਿਆ ਕਰ।
ਉਹ ਜਿਹੜੇ ਮਾਂ ਨੂੰ ਭਜਾਈ ਫਿਰਦਾ, ਉਹ ਕੀ ਕਰਦੀ?
ਹੈਂ?
ਉਹ ਕੀ ਬੋਲਦੀ?
ਉਹ ਨਹੀਂ ਤੇਲ, ਉਹ ਮੇਰੇ ਵਾਲੀ ਗੱਡੀ ਤੇ ਤੇਲ ਸੁੰਘਦੀ ਹੈ, ਇਸੇ ਕਰਕੇ ਤਾਂ ਕਹਿਣਾ ਵੀ ਗੱਡੀ ਤੇ ਆਉਂਦੀ ਮੇਰੇ ਨਾਲ ਬਹਿ ਕੇ।
ਉਹ ਤੇਲ ਪੀਂਦਾ। ਉਹਦੇ ਆ ਗਿਆ ਇੱਥੇ 3 ਵਜੇ ਦਾ।
ਤੇ ਮੈਂ ਚੌਲਾਂ ਕਰਕੇ ਬੈਠਾ ਭਰਾ, ਮੈਂ ਚੱਲ ਜਾਣਾ ਆ।
ਤੂੰ ਚੌਲ ਹੀ ਨਾ ਜੋ ਕੀਤੀ।
ਚੌਲ
ਮੈਂ ਕਹਿੰਦਾ ਮੈਂ ਚੌਲਾਂ ਠੀਕ ਹੀ ਸਹੀ ਹੈ।
ਨਹੀਂ ਤੇ ਉਹ ਦੁੱਧ ਵਾਲੀਆਂ ਸੇਵੀਆਂ ਜਾਂ ਖੀਰ। ਆਹੋ,
ਮੈਂ ਠੀਕ ਹੀ ਸਹੀ ਹੈ, ਬਾਕੀ
ਆਹੋ, ਉਹਦਾ ਦੁੱਧ ਵਾਲੀ
ਖੀਰ ਸਹੀ ਆ,
ਖੀਰ ਬਣਾ।
ਸੇਵੀਆਂ ਬਣ ਜਾਂਦੀ ਸੀ।
ਦੁੱਧ ਵਾਲੀਆਂ ਸੇਵੀਆਂ। ਹਾਂ,
ਬਾਕੀ ਇਹਨਾਂ ਦੀ ਮਰਜ਼ੀ ਜੋ ਬਣਾਉਣਾ ਹੋਵੇ ਹੁਣ ਤਾਂ।
ਕੱਲ ਬਾਬਾ ਜੀ ਨੇ ਆਉਣਾ, ਉਹਦੇ ਬਾਰੇ ਸਲਾਹ ਮਸ਼ਵਰਾ ਚੱਲਣ ਡਿਆ ਵੀ ਕੱਲ ਕੀ ਬਣਾਈਏ, ਸੇਵੀਆਂ ਦੁੱਧ ਵਾਲੀਆਂ ਬਣਾਈਆਂ ਜਾਂ ਖੀਰ ਬਣਾਈਏ, ਕਿਉਂਕਿ 13 ਵਰਿਆਂ ਦਾ ਹੋ ਜਾਣਾ ਨਾ ਕਾਕੇ ਨੇ।
ਸਾਡੀ ਨੂੰਹ ਰਾਣੀ ਆਂਦੀ ਹੈ ਨਾ ਮੰਮੀ, ਚੰਗੀ ਲੱਗੀ ਕੁੜੀ ਤੇ ਆਂਦੀ ਅਸੀਂ ਜਦੋਂ ਵਿਆਹ ਕਰਨਾ ਨਾ ਇਹਨੂੰ।
ਮੈਂ ਦੱਸਣ ਡਿਆ ਅੱਗੇ ਹੀ। ਗਾੜੀਆਂ ਕਹਿੰਦੀ ਇਹ ਜਾਣ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਛੱਡਣ ਦਾ, ਇਹ ਛੱਡਣ ਆਉਣ ਦਾ, ਲੈ ਕੇ ਜਾਣ ਦੀ ਤੁਹਾਡੀ ਜ਼ਿੰਮੇਵਾਰੀ।
ਨਹੀਂ, ਇੱਥੇ ਕਦੋਂ ਆਉਣਾ ਸੀ?
ਆ ਉਦੋਂ ਨੂੰ ਇੱਥੇ ਸੱਚ ਆ ਜਾਣਾ ਸੀ ਤੇ ਸੱਚ ਨੇੜੇ ਹੀ ਆ ਜਾਣਾ ਤੇ ਆਹ ਹਿਸਾਬ ਨਾਲ ਖਾਇਆ, ਸ਼ੂਗਰ ਅੱਗੇ ਹੈਗੀ ਜੀ।
ਲਓ। ਦਹੀਂ ਲੈਣਾ ਨਾਲ?
ਦੇ ਦੇ ਹੈਗਾ ਛਟਕ ਦੇ ਬੜੇ ਬੜੇ ਨਹੀਂ ਡਿੱਗਦਾ ਬੜੇ।
ਆ ਪਰੇ ਡੱਬੇ ਲਿਫਾਫਾ ਡਿੱਗਣਾ ਪੈਣਾ।
ਆਹ ਕੀ ਹੈ ਵਿੱਚ? ਆਹ ਕੱਢ ਆਇਆ ਵਿੱਚ ਕੀ ਹੈ?
ਲੌਂਗ ਪਾਏ ਹੋਣੇ ਆ।
ਲੈਚੀ, ਅੱਛਾ ਅੱਛਾ, ਲੈਚੀ, ਲੈਚੀ ਇੱਕੋ ਥਾਂ ਤੇ ਇਕੱਠੀ ਹੋਈ। ਹਾਂ, ਤੇਲ ਮੈਂ ਕਿਹਾ ਵੇਖ ਲੈ ਕਿੱਦਾਂ ਪੈਣ ਡਿਆ ਵਾਵਾ। ਉੱਥੋਂ ਲਿਆਂਦਾ ਸੀ ਆਪਾਂ ਇਹ ਗੁਰਦੁਆਰਾ ਸਾਹਿਬ ਤੋਂ ਗਿਰੀ ਦਾ ਤੇਲ ਲਿਆਂਦਾ ਸੀ। ਕਿਹੜੇ ਗੁਰਦੁਆਰਾ ਸਾਹਿਬ ਗਏ ਸੀ?
ਹਜ਼ੂਰ ਸਾਹਿਬ।
ਆਹ ਹਜ਼ੂਰ ਸਾਹਿਬ ਗਏ ਸੀ, ਮੁੱਕ ਗਿਆ ਕਿ ਹੈਗਾ?
ਅੱਧਾ ਕਿਲੋ ਤੇਲ ਇੱਕ ਮਹੀਨੇ ਚ ਮੁੱਕ ਗਿਆ ਏ।
ਆਹ ਅੱਧਾ ਕਿਲੋ, ਬੱਲੇ, ਇੰਨਾ ਸਿਰ ਨਹਾਤਾ ਜੀ ਉਹਦੇ ਨਾਲ।
ਤੁਸੀਂ ਲਿਆਂਦਾ ਤੇਲ ਜ਼ਿਆਦਾ।
ਹਾਂ, ਤੇ ਅਸੀਂ ਕਿਤੇ ਕੰਨਾ ਲੈਂਦਾ, ਅਸੀਂ 10 ਲੀਟਰ ਲਿਆਂਦਾ।
ਆਹ ਉਹ ਵਰਤਦੇ ਹੀ ਨਹੀਂ ਇੰਨਾ। ਹਰ ਗੁੰਨੂ ਆ ਮਾੜਾ ਜਿਹਾ ਲਾਈਏ।
ਅਸੀਂ ਹਰਗੁਣ ਦੇ ਗਿੱਟਿਆਂ ਗੁੱਟਿਆਂ ਨੂੰ ਲਾਈਦਾ ਉਹ ਮਾੜਾ ਜਿਹਾ। ਹਾਂ, ਬਸ ਮੰਮੀ ਦੇ ਸਿਰ ਨੂੰ ਲਾਉਣ ਦੀ ਬਸ ਹਰਗੁਣ ਦੇ। ਸਾਡੇ ਕੋਲ ਉਦਾਂ ਤੇਲ ਪਿਆ ਵਾਧੂ। ਲੈ ਵੀ ਭਿੰਡੀਆਂ ਵੀ ਪਵਾ ਲਈਆਂ ਤੇ ਚੌਲ ਵੀ ਪਵਾ ਲਏ ਲੂਣ ਵਾਲੇ। ਲੈ ਵੀ ਆਪਾਂ ਦੇ ਲੈ ਲਈਏ ਸਬਜ਼ੀ ਤੇ ਲੂਣ ਵਾਲੇ ਚੌਲ ਥੋੜੇ ਜਿਹੇ ਸੀ, ਉਹ ਪੁਰਾਣੇ ਪਏ ਸੀ ਕੱਲ੍ਹ ਦੇ, ਕੱਲ੍ਹ ਦੇ ਪੁਰਾਣੇ ਕਹਿਣਾ ਕੱਲ੍ਹ ਦੇ ਪਏ ਆ ਤੇ ਉਹ ਲੈ ਲਏ ਆ। ਤੇ ਸੰਦੀਪ ਕਹਿੰਦੀ ਮੈਨੂੰ ਪਸੰਦ ਆ, ਤੁਸੀਂ ਲਈ ਆਏ, ਤੇ ਮੈਂ ਕਿਹਾ ਚੱਲ ਠੀਕ ਹੈ। ਚੌਲ ਤੇ ਆ ਮੈਂ ਭਿੰਡੀਆਂ ਲਿਆਂਦੀ, ਭਿੰਡੀਆਂ ਸਬਜ਼ੀ। ਤੂੰ ਭਰ ਕੇ ਬਣਾਈਆਂ ਭਿੰਡੀਆਂ? ਤੇ ਮੈਨੂੰ ਭੁਲੇਖੇ 'ਚ ਮੈਂ ਆਖਣੀ ਕੱਟ ਕੇ, ਤੇ ਮੈਂ ਐਵੇਂ ਉਦੋਂ ਦਾ ਬੈਠਾ।
ਮੈਂ ਤੁਹਾਨੂੰ ਕਿਹਾ ਤੇ ਵੀ ਮੈਂ ਭਰ ਕੇ ਬਣਾਈਆਂ, ਤੁਸੀਂ ਕਹੀ
ਨਹੀਂ, ਫਿਰ ਮੈਨੂੰ ਨਹੀਂ ਸੁਣਿਆ। ਮੈਂ ਕਿਹਾ ਵੀ ਕਹਿੰਦੀ ਮੈਂ ਕੱਟ ਕੇ ਬਣਾਈਆਂ, ਤੇ ਮੈਂ ਐਵੇਂ ਬੈਠਾ ਰਿਹਾ ਉੱਥੇ। ਤੇ ਮੈਨੂੰ ਤੇ ਮੰਮੀ ਨੇ ਦੱਸਿਆ ਹੁਣ ਵੀ ਉਹਨੇ ਕੇ ਬਣਾਈਆਂ ਉਹਨੇ ਇਹ ਕੱਟ ਕੇ। ਚੱਲ ਫਿਰ ਠੀਕ ਹੈ, ਮੈਨੂੰ ਦੇ ਦੀ। ਪਹਿਲਾਂ ਉਹਨੂੰ ਸਤਾਉਣ ਡਈ ਹੋਵੇ ਰਾਜੂ, ਰਾਜਨ ਹੋਵੇ। ਲੈ ਯਾਰ ਰੱਖ ਲੈ। ਮੈਂ ਆ ਇੱਕ ਮਸ਼ੀਨ ਚਲਾਈ ਰਾਜੂ, ਮਸ਼ੀਨ ਚਲਾਈ, ਚਲਾਈ, ਚਲਾਈ ਮਸ਼ੀਨ, ਹੁਣ ਚਲਾਈ, ਚਲਾਈ ਮਸ਼ੀਨ।
ਨਹੀਂ, ਬਵੋ ਬਵੋ ਤੁਸੀਂ।
ਡਰਦੀ ਹੁੰਦੀ।
ਚਲੋ ਮਾਰਿਆ, ਹਾਂ ਮਾਰਿਆ ਕੋ।
ਅੱਗੇ ਦੋ ਚੱਕਰ ਮਾਰ ਕੇ
ਹੁਣ ਭੇਤਣ ਹੋ ਗਈ ਹੈ ਵੀ।
ਫੇਰ ਮਾਰੋ।
ਵੇਖ ਲੈ ਕੀ ਭਰਾਵਾ ਕਿਤੇ ਵੇਖੀ ਉਹ ਕਾਰ ਦਾ ਬੰਪਰ ਨਾ ਲੈ ਜੇ।
ਹੂੰ।
ਆਵੇ ਆਵੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਨੂੰ ਤਾਰ ਦੇ, ਮੈਨੂੰ ਤਾਰ ਦੇ, ਮੈਨੂੰ ਤਾਰ ਦੇ। ਲਾ ਬ੍ਰੇਕ ਲਾ ਹੁਣ। ਆਲਾ ਫੜ ਚਾਬੀ, ਇਹਨੂੰ ਨਾ ਦਿਆ ਕਰ, ਇਹਨੇ ਭੰਨ ਦੇਣੀ ਓ। ਇਹ ਬ੍ਰੇਕ, ਮੈਂ ਬ੍ਰੇਕ ਲਾ, ਬ੍ਰੇਕ ਲਾ, ਕਹਿੰਦੀ ਕਿੱਥੇ ਆ ਬ੍ਰੇਕਾਂ?
ਨਹੀਂ, ਉਹਨੂੰ ਜਾਚ ਆ। ਉਹਨੂੰ ਜਾਚ ਹੈ।
ਜਾਂਚ ਨਹੀਂ ਹੈਗੀ, ਹੱਲਾ ਸ਼ੇਰੀ ਨਾ ਦੇ।
ਹੈਗੀ ਹੈ।
ਆਹੋ ਉਹ ਮੰਮੀ ਹੈ ਨਹੀਂ ਕਿ ਘਰੇ, ਉਹ ਗਏ ਨੇ ਕਿਰਨ ਦੀਦੀ ਵੱਲ, ਤੇ ਫਿਰ ਆਪਣੀ ਡਿਊਟੀ ਸੀਗੀ ਸੇਵਾ ਕਰਨ ਦੀ।
ਹੈਗੀ ਹੈ, ਚਲਾਉਂਦੀ ਸੀ ਪਹਿਲਾਂ ਵੀ।
ਕੱਲ੍ਹ ਜੋਤ ਜਗਾਉਣੀ ਕੋਈ, ਕੱਲ੍ਹ ਸੰਡੇ ਆ ਤੇ ਸ਼ਨੀਵਾਰ ਸੇਵਾ ਕਰੀਦੀ ਹੈ, ਉਹ ਨਿਭਾਤੀ ਆਪਾਂ ਹੁਣ। ਤੇ ਹੁਣ ਜੇ ਅੱਜ ਦਾ vlog ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।